ਤੇ ਇਹਨਾਂ ਨੂੰ ਇੱਕ ਛੋਟਾ ਜਿਹਾ ਇਸ਼ੂ ਸੀ ਜੋ ਕਿ ਮਾਰਚ 'ਚ ਕ੍ਰੀਏਟ ਹੋਇਆ ਸੀ ਗੱਡੀ 'ਚ, ਉਹ ਇਹਨਾਂ ਨੇ ਸੋਲਵ ਨਹੀਂ ਕੀਤਾ। ਤੇ ਅੱਜ ਮੈਂ ਉਹ ਗੱਡੀ ਇਹਨਾਂ ਕੋਲ ਦੁਬਾਰਾ ਲੈ ਕੇ ਆਇਆ, ਕਿਉਂ ਕੱਲ੍ਹ ਮੇਰੇ ਘਰਦਿਆਂ ਨੇ ਡਲਹੌਜ਼ੀ ਜਾਣਾ। ਪਰ ਜਿਹੜਾ ਇਹਨਾਂ ਨੇ ਕੰਮ ਕੀਤਾ ਗੱਡੀ ਠੋਕਣ ਤੋਂ ਬਾਅਦ, ਇਹ ਕਹਿੰਦੇ ਜੀ ਅਸੀਂ ਤੁਹਾਡਾ ਕੰਮ ਕਰ ਦਾਂਗੇ, ਤੁਹਾਡਾ ਦਰਵਾਜ਼ਾ ਚੇਂਜ ਕਰ ਦਾਂਗੇ।
ਸਰ।
ਸਰ ਮੇਰਾ ਕੰਮ ਜਿਹੜਾ ਸੀ ਉਹ ਰੈਜ਼ੋਲੂਸ਼ਨ ਹੋਇਆ ਨਹੀਂ ਉਸ ਚੀਜ਼ ਦਾ, ਗੱਡੀ ਦਾ ਜਿਹੜਾ ਰੈਜ਼ੋਲੂਸ਼ਨ ਹੋਣਾ ਸੀ ਨਾ, ਮੇਰੀ ਪ੍ਰੋਬਲਮ ਦਾ ਹੱਲ ਹੋਣਾ ਸੀ, ਉਹ ਹੋਇਆ ਨਹੀਂ।
ਹਾਂਜੀ ਜੀ,
ਪਹਿਲਾਂ ਇਹ ਮੰਨਦੇ ਨਹੀਂ ਪਏ ਸੀ, ਜਦੋਂ ਮੇਰਾ ਦੋਸਤ ਆਇਆ ਬਾਰਾਂ ਇੱਕ ਵਜੇ ਦੇ ਕਰੀਬ, ਉਹਨੇ ਆ ਕੇ ਇਹਨਾਂ ਨਾਲ ਗੱਲ ਕੀਤੀ ਤਾਂ ਇਹ ਮੰਨੇ।
ਹਾਂਜੀ।
ਮੈਂ ਇਹਨਾਂ ਨੂੰ ਇਹੀ ਕਿਹਾ ਵੀ ਮੇਰਾ ਦਰਵਾਜ਼ਾ ਚੇਂਜ ਕਰ ਦਿੱਤਾ ਜਾਵੇ, ਜਿਹੜਾ ਕੰਪਨੀ ਉਹ ਪਿੱਛੋਂ ਮੰਗਾ ਕੇ ਪਾਇਆ ਜਾਵੇ। ਪਰ ਇਹਨਾਂ ਨੇ ਕੀ ਕੀਤਾ ਜੀ, ਟਰਾਲੇ ਤੋਂ ਜਿਹੜੀ ਯਾਰਡ ਗੱਡੀਆਂ ਨਵੀਆਂ ਉਤਰਦੀਆਂ, ਜਿਹੜੀਆਂ ਲੋਕਾਂ ਨੂੰ ਦਿੱਤੀ ਜਾਂਦੀਆਂ ਨਵੀਆਂ, ਉਹ ਇਹਨਾਂ ਨੇ ਉਸ ਗੱਡੀ ਦਾ ਦਰਵਾਜ਼ਾ ਮੇਰੀ ਗੱਡੀ ਨਾਲ ਚੇਂਜ ਕਰਕੇ ਮੇਰਾ ਦਰਵਾ- ਟੁੱਟਾ ਹੋਇਆ ਦਰਵਾਜ਼ਾ ਉਸ ਗੱਡੀ ਦੇ ਵਿੱਚ ਪਾ ਕੇ ਕਹਿੰਦੇ ਅਸੀਂ ਇੱਦਾਂ ਹੀ ਕਸਟਮਰ ਨੂੰ ਅੱਗੇ ਦੇ ਦੇਣਾ ਰੀਪੇਂਟ ਕਰਕੇ।
ਤੇ ਮੈਨੇਜਰ ਦਾ ਕੀ ਕਹਿਣਾ ਹੈ ਕੁਝ ਜਦ?
ਤੇ ਉਹ ਥਾਣੇ ਆਣ ਕੇ ਕਹਿੰਦੇ ਵੀ ਇੱਥੇ ਬਹਿ ਕੇ ਗੱਲ ਕਰ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਹੁਣੇ ਮੌਜੂਦ ਹਾਂ ਸ਼ੇਰਪੁਰ ਰੋਡ ਤੇ, ਜਿੱਥੇ ਇੱਕ ਕਾਰ ਚਾਲਕ ਵੱਲੋਂ ਐਲੀਗੇਸ਼ਨ ਲਾਏ ਜਾ ਰਹੇ ਹਨ। ਐਲੀਗੇਸ਼ਨ ਕੀ ਨੇ? ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਬਹੁਤ ਵੱਡਾ ਜਿਹੜਾ ਹੈ ਸਕੈਮ ਹੋ ਰਿਹਾ ਹੈ। ਕੀ- ਕੀ ਸਾਰੀ ਗੱਲਬਾਤ ਹੈ, ਕਰਦੇ ਆ। ਸਰ, ਨਾਂ ਕੀ ਹੈ ਤੁਹਾਡਾ?
Sajan Goyal, son of Ashwani Kumar.
Sir, ਹੋਇਆ ਕੀ ਹੈ ਅੱਜ ਜੋ ਤੁਸੀਂ ਇੱਥੇ ਸ਼ੋਰੂਮ ਦੇ ਬਾਹਰ ਖੜੇ ਹੋ ਤੇ ਪੁਲਿਸ ਵੀ ਬੁਲਾ ਲਈ ਹੋਈ ਹੈ?
ਸਰ ਮੈਂ ਅੱਜ ਸਵੇਰੇ ਸਾਢੇ ਅੱਠ ਵਜੇ ਗੱਡੀ ਇੱਥੇ ਲੈ ਕੇ ਆਇਆ ਤੇ ਇਹਨਾਂ ਨੂੰ ਇੱਕ ਛੋਟਾ ਜਿਹਾ ਇਸ਼ੂ ਸੀ ਜੋ ਕਿ ਮਾਰਚ 'ਚ ਕ੍ਰੀਏਟ ਹੋਇਆ ਸੀ ਗੱਡੀ 'ਚ, ਉਹ ਇਹਨਾਂ ਨੇ ਸੋਲਵ ਨਹੀਂ ਕੀਤਾ। ਤੇ ਅੱਜ ਮੈਂ ਉਹ ਗੱਡੀ ਇਹਨਾਂ ਕੋਲ ਦੁਬਾਰਾ ਲੈ ਕੇ ਆਇਆ, ਕਿਉਂ ਕੱਲ੍ਹ ਮੇਰੇ ਘਰਦਿਆਂ ਨੇ ਡਲਹੌਜ਼ੀ ਜਾਣਾ। ਤੇ ਉਹ ਗੱਡੀ ਇਹਨਾਂ ਕੋਲ ਲੈ ਕੇ ਆਇਆ, ਇਹਨਾਂ ਦੇ ਵਰਕਰ ਨੇ ਅੰਦਰ ਗੱਡੀ ਠੋਕਤੀ ਜੀ। ਉਹਦੇ ਉੱਤੇ ਪੀ ਪੀ ਐਫ ਹੋਈ ਹੋਈ ਸੀ, ਜਿਹਦੀ ਵੈਲਿਊ ਮੈਂ ਇੱਕ ਲੱਖ ਪੈਂਹਠ ਹਜ਼ਾਰ ਰੁਪਏ ਦੇ ਕੇ ਲਗਵਾਈ ਸੀ।
ਇਹ ਗੱਡੀ ਤੁਸੀਂ ਮਾਰਚ ਮਹੀਨੇ 'ਚ ਖਰੀਦੀ ਸੀ ਤੇ ਪ੍ਰੋਬਲਮ ਆਈ ਕੀ ਸੀ ਕਿ ਅੱਜ ਤੁਹਾਨੂੰ ਲੈ ਕੇ ਆਉਣਾ ਪਿਆ?
ਨਹੀਂ, ਖਰੀਦੀ ਮੈਂ ਪਿਛਲੇ ਸਾਲ ਸੀਗੀ ਤੇ ਐਤਕੀ ਮਾਰਚ ਸਰਵਿਸ ਹੋਣੀ ਸੀ ਤਾਂ ਭੇਜੀ ਸੀ।
ਅੱਛਾ ਜੀ
ਤੇ ਉਸ ਤੋਂ ਬਾਅਦ ਜਿਹੜਾ ਉਹ ਰਾਈਟ ਸਾਈਡ ਦੇ ਟਾਇਰ ਦਾ ਜੋ ਵੀ ਇਸ਼ੂ ਸੀ ਉਹ ਇਹਨਾਂ ਨੇ ਰਿਜ਼ੋਲਵ ਕਰਤਾ, ਉਹਦੇ ਲਈ ਅਸੀਂ ਇਹਨਾਂ ਨੂੰ ਐਪਰੀਸ਼ੀਏਟ ਕਰਦੇ ਹਾਂ।
ਜੀ।
ਪਰ ਜਿਹੜਾ ਇਹਨਾਂ ਨੇ ਕੰਮ ਕੀਤਾ ਗੱਡੀ ਠੋਕਣ ਤੋਂ ਬਾਅਦ, ਇਹ ਕਹਿੰਦੇ ਜੀ ਅਸੀਂ ਤੁਹਾਡਾ ਕੰਮ ਕਰ ਦਾਂਗੇ, ਤੁਹਾਡਾ ਦਰਵਾਜ਼ਾ ਚੇਂਜ ਕਰ ਦਾਂਗੇ।
ਸਰ, ਮਾਰਚ, ਅਪ੍ਰੈਲ, ਮਈ, ਜੂਨ ਦੀ ਸਟਾਰਟਿੰਗ ਆ ਚੁੱਕੀ ਹੈ, ਹੁਣ ਇੰਨੇ ਦਿਨਾਂ ਬਾਅਦ ਕਿੱਦਾਂ?
ਕੀ ਚੀਜ਼ ਦਾ?
ਨਹੀਂ, ਤੁਸੀਂ ਕਹਿ ਰਹੇ ਹੋ ਕਿ ਤੁਸੀਂ ਸਰਵਿਸ ਕਰਵਾਈ ਜੋ ਵੀ ਮਾਰਚ ਮਹੀਨੇ ਦੇ ਵਿੱਚ, ਹੁਣ ਮਈ ਦਾ ਮਹੀਨਾ ਚੱਲ ਰਿਹਾ ਸਰ, ਤੇ ਅੱਜ ਇੰਨਾ ਰੌਲਾ ਪਾਉਣ ਦੀ ਕੀ ਲੋੜ ਪੈ ਗਈ?
ਹਾਂਜੀ, ਉਹ ਸਰ ਉਹ ਸਰ ਮੇਰਾ ਕੰਮ ਜਿਹੜਾ ਸੀ ਉਹ ਰੈਜ਼ੋਲੂਸ਼ਨ ਹੋਇਆ ਨਹੀਂ ਉਸ ਚੀਜ਼ ਦਾ, ਗੱਡੀ ਦਾ ਜਿਹੜਾ ਰੈਜ਼ੋਲੂਸ਼ਨ ਹੋਣਾ ਸੀ ਨਾ, ਮੇਰੀ ਪ੍ਰੋਬਲਮ ਦਾ ਹੱਲ ਹੋਣਾ ਸੀ, ਉਹ ਹੋਇਆ ਨਹੀਂ ਸੀਗਾ।
ਹਾਂਜੀ ਜੀ ਜੀ
ਤੇ ਉਹ ਅੱਜ ਮੈਂ ਕਰਾਉਣ ਆਇਆ, ਉਹ ਇਹਨਾਂ ਨੇ ਕਰਤਾ।
ਜੀ।
ਬਟ ਜਿਹੜਾ ਉਸ ਤੋਂ ਬਾਅਦ ਇਹਨਾਂ ਨੇ ਮੇਰੀ ਗੱਡੀ ਠੋਕਤੀ, ਉਹਦਾ ਰੈਜ਼ੋਲੂਸ਼ਨ ਨਹੀਂ ਹਾਲੇ ਤੱਕ ਇਹਨਾਂ ਨੇ ਕੀਤਾ।
ਅੱਛਾ, ਤੁਸੀਂ ਟਾਇਰ ਦਾ ਕੰਮ ਕਰਾਉਣ ਆਏ ਸੀ, ਉਹ ਤਾਂ ਹੋ ਗਿਆ ਪੂਰਾ ਸਕਸੈਸਫੁਲੀ, ਇਹਨਾਂ ਨੇ ਜੋ ਵੀ ਆਪਣੀ ਸਰਵਿਸ ਬਣਦੀ ਉਹ ਕਰਤਾ।
ਹਾਂ ਹਾਂ ਹਾਂ
ਪਰ ਦੂਜਾ ਕੰਮ ਇਹਨਾਂ ਨੇ ਕੀ ਕੀਤਾ ਕਿ ਤਾਕੀ ਜਿਹੜੀ ਕਹਿ ਰਹੇ ਹੋ ਦਰਵਾਜ਼ੇ ਦੇ ਖਰੋਚ ਆਈ ਹੈ, ਜੋ ਵੀ ਹੈ ਨੁਕਸਾਨ ਹੋਇਆ ਤੁਹਾਡਾ, ਇਹਨਾਂ ਵੱਲੋਂ ਮੰਨੀ ਜਾ ਰਹੀ ਉਹ ਗੱਲ?
ਹਾਂ ਹਾਂਜੀ ਹਾਂਜੀ। ਪਹਿਲਾਂ ਇਹ ਮੰਨਦੇ ਨਹੀਂ ਪਏ ਸੀ, ਜਦੋਂ ਮੇਰਾ ਦੋਸਤ ਆਇਆ ਬਾਰਾਂ ਇੱਕ ਵਜੇ ਦੇ ਕਰੀਬ, ਉਹਨੇ ਆ ਕੇ ਇਹਨਾਂ ਨਾਲ ਗੱਲ ਕੀਤੀ ਤਾਂ ਇਹ ਮੰਨੇ ਆ।
ਹਾਂਜੀ ਜੀ।
ਤੇ ਹੁਣ ਤੁਹਾਡੀ ਕੀ ਡਿਮਾਂਡਸ ਨੇ?
ਮੈਂ ਇਹਨਾਂ ਨੂੰ ਇਹੀ ਕਿਹਾ ਵੀ ਮੇਰਾ ਦਰਵਾਜ਼ਾ ਚੇਂਜ ਕਰ ਦਿੱਤਾ ਜਾਵੇ, ਜਿਹੜਾ ਕੰਪਨੀ ਉਹ ਪਿੱਛੋਂ ਮੰਗਾ ਕੇ ਪਾਇਆ ਜਾਵੇ। ਪਰ ਇਹਨਾਂ ਨੇ ਕੀ ਕੀਤਾ ਜੀ, ਟਰਾਲੇ ਤੋਂ ਜਿਹੜੀ ਯਾਰਡ ਗੱਡੀਆਂ ਨਵੀਆਂ ਉਤਰਦੀਆਂ, ਜਿਹੜੀਆਂ ਲੋਕਾਂ ਨੂੰ ਦਿੱਤੀ ਜਾਂਦੀਆਂ ਨਵੀਆਂ, ਉਹ ਇਹਨਾਂ ਨੇ ਉਸ ਗੱਡੀ ਦਾ ਦਰਵਾਜ਼ਾ ਮੇਰੀ ਗੱਡੀ ਨਾਲ ਚੇਂਜ ਕਰਕੇ ਮੇਰਾ ਦਰਵਾ- ਟੁੱਟਾ ਹੋਇਆ ਦਰਵਾਜ਼ਾ ਉਸ ਗੱਡੀ ਦੇ ਵਿੱਚ ਪਾ ਕੇ ਕਹਿੰਦੇ ਅਸੀਂ ਇੱਦਾਂ ਹੀ ਕਸਟਮਰ ਨੂੰ ਅੱਗੇ ਦੇ ਦੇਣੀ ਰੀਪੇਂਟ ਕਰਕੇ।
ਰੀਪੇਂਟ ਕਰਕੇ। ਸਰ, ਉਹ ਗੱਡੀ ਕਿਸੇ ਕਿਸੇ ਨੂੰ ਡਿਲੀਵਰ ਕਰਨੀ ਸੀ ਜਾਂ ਡੈਮੋ ਗੱਡੀ ਸੀ, ਤੁਹਾਨੂੰ ਕੀ ਲੱਗਦਾ?
ਉਹ ਨਵੀਂ ਗੱਡੀ ਸੀ ਜੀ, ਬ੍ਰਾਂਡ ਨਿਊ, ਜਿਹੜੀ ਤੁਹਾਡੇ ਮੇਰੇ ਵਰਗਾ ਬੰਦਾ ਲੈਂਦਾ ਵਾ ਅਠਾਈ ਲੱਖ, ਤੀਹ ਤੀਹ ਲੱਖ ਰੁਪਇਆ, ਵੀਹ ਵੀਹ ਲੱਖ ਰੁਪਇਆ ਲਾ ਕੇ, ਜਿਹੜਾ ਬੰਦਾ ਆਪਣੇ ਪਾਕਟ ਚੋਂ ਭਰਦਾ, ਆਪਣੀ ਸੇਵਿੰਗਸ ਚੋਂ ਭਰਦਾ, ਆਪਣੀ ਖੁਸ਼ੀਆਂ ਆਪਣੇ ਘਰਦਿਆਂ ਵਾਸਤੇ ਲੈ ਕੇ ਜਾਂਦਾ ਵਾ।
ਜੀ। ਤੇ ਉਹਨਾਂ ਵੱਲੋਂ ਤਾਂ ਆਹ ਗੱਲ ਆਖੀ ਜਾ ਰਹੀ ਹੈ ਕਿ ਉਹ ਡੈਮੋ,
ਨਹੀਂ ਜੀ, ਉਹ ਡੈਮੋ ਗੱਡੀ ਨਹੀਂ ਹੈਗੀ।
ਤੇ ਹੁਣ ਪੁਲਿਸ ਬੁਲਾਈ ਹੈ, ਉਹਨਾਂ ਉਹ ਕੀ ਕਹਿ ਰਹੇ, ਅਹ ਪੁਲਿਸ ਮੁਲਾਜ਼ਮਾਂ ਦਾ ਕੀ ਕਹਿਣਾ?
ਉਸ ਉਹ
ਪੀਸੀਆਰ ਮੌਕੇ ਤੇ ਪਹੁੰਚ ਚੁੱਕੀ ਹੈ ਤੇ ਅਗਲੀ ਕਾਰਵਾਈ ਕੀ ਹੋਵੇ?
ਉਹ ਕਹਿੰਦੇ ਜੀ ਅਸੀਂ ਨਾਲ ਜਾਵਾਂਗੇ, ਉੱਪਰ ਜਾ ਕੇ ਦੇਖਾਂਗੇ।
ਇਹ ਉਹ ਗੱਡੀ ਹੈ ਜਿਹੜੀ ਪਾਰਕਿੰਗ ਲੋਟ ਦੇ ਵਿੱਚ ਖੜੀ ਹੈ। ਨੰਬਰ ਦੱਸ ਦਿੰਦਾ ਤੁਹਾਨੂੰ, P B ten J K seven nine nine seven। ਤੇ ਅੱਜ ਇਹਨਾਂ ਨੇ ਮੀਡੀਆ ਸੱਦੀ ਸਾਨੂੰ ਬੁਲਾਇਆ ਇੱਥੇ, ਤੇ ਤੁਹਾਨੂੰ ਦੱਸਦਾ ਕਿ ਹੁਣ ਜੋ ਵੀ ਗੱਲ ਮੈਨੇਜਰ ਤੇ ਇਹਨਾਂ ਵੱਲੋਂ ਕਹੀ ਗਈ, ਇਹਨਾਂ ਦਾ ਕਹਿਣਾ ਹੈ ਕਿ ਮੈਨੂੰ ਜਿਹੜੇ ਪੀਪੀਐਫ ਕਰਵਾ ਕੇ ਦੇ ਦੇਵੋ ਤੇ ਜੋ ਵੀ ਮੈਂ ਮੰਗਾਂ ਨੇ ਉਹ ਪੂਰੀਆਂ ਕਰ ਦੇਵੋ। ਇੱਕ ਪਾਸੇ ਜਿਹੜਾ ਇਹਨਾਂ ਨੇ ਡੈਮੋ ਗੱਡੀ, ਮੈਨੇਜਰ ਵੱਲੋਂ ਇਹ ਗੱਲ ਆਖੀ ਗਈ ਕਿ ਮੈਂ ਡੈਮੋ ਗੱਡੀ ਤੋਂ ਜਿਹੜੀ ਹੈ ਅ, ਟਾਕੀ ਕਢਵਾ ਕੇ ਇੱਥੇ ਲਾਤੀ ਹੈ, ਜੋ ਸਾਰੀ ਗੱਲ ਇਹਨਾਂ ਨੂੰ ਦੱਸੀ ਹੋਈ ਸੀ ਇਹਨਾਂ ਦੇ ਕਹੇ ਮੈਨੇਜਰ ਦੇ ਕਹੇ ਮੁਤਾਬਿਕ। ਬਟ ਜੇ ਮੈਂ ਗ- ਗੱਲ ਕਰਾਂ ਕਲਰ ਦੀ, ਤੇ ਕਲਰ ਦੇ ਵਿੱਚ ਡਿਫਰੈਂਸ ਹੈ ਕਾਫੀ। ਇਹ ਪ੍ਰੋਪਰ ਜਿਹੜਾ ਵਾਈਟ ਕਲਰ ਦਿਸ ਰਿਹਾ ਹੈ ਤੇ ਇੱਥੇ ਥੋੜਾ ਜਿਹਾ ਵਾਈਟ ਸ਼ੇਡ ਹੈ, ਕਿਉਂਕਿ ਇੱਥੇ ਪੀਪੀਐਫ ਕਰਵਾਇਆ ਹੋਇਆ ਹੈ। ਤੇ ਇਹਨਾਂ ਵੱਲੋਂ ਇਹ ਡਿਮਾਂਡਸ ਹੈ, ਜਿਹੜੇ ਕਸਟਮਰ ਨੇ ਉਹਨਾਂ ਵੱਲੋਂ ਇਹ ਡਿਮਾਂਡ ਹੈ ਕਿ ਜਿਹੜੀ ਅ, ਗੱਡੀ ਹੈ ਮੈਨੂੰ ਪ੍ਰੋਪਰ ਸੇਮ ਕਲਰ ਦੀ ਚਾਹੀਦੀ ਹੈ ਜਿਸ ਕਲਰ ਦਾ ਮੇਰਾ ਪੀਪੀਐਫ ਹੈ।
ਉਹ ਆਕੜੇ ਜਾ ਕੇ ਸਾਡੇ ਨਾਲ ਗੱਲ ਕਰੇ, ਅੱਗੇ ਉਹਦੀ ਗੱਲ ਕਰ ਰਹੇ।
ਤੇ ਇਸ ਮਾਮਲੇ ਸੰਬੰਧੀ ਜਦ ਅਸੀਂ ਮੈਨੇਜਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਵੱਲੋਂ ਇਹ ਗੱਲ ਆਖੀ ਗਈ ਕਿ ਅਸੀਂ ਪੀਪੀਐਫ ਜਿਹੜੀ ਹੈ ਕਰਾਉਣ ਨੂੰ ਤਿਆਰ ਹੈ, ਪੀਪੀਐਫ ਜਿਹੜੀ ਪੀਪੀਐਫ ਕਰਵਾਉਣ ਨੂੰ ਤਿਆਰ ਹੈ, ਬਟ ਜੇ ਕਸਟਮਰ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਸਿਰਫ ਉਹ ਜਿਹੜੀ ਦਰਵਾਜ਼ੇ ਦਾ ਪੀਪੀਐਫ ਕਰਵਾ ਕੇ ਦੇ ਰਹੇ ਨੇ, ਕਿਉਂਕਿ ਇੱਕ ਗੱਡੀ ਸਾਲ ਪਹਿਲਾਂ ਇਹਨਾਂ ਨੇ ਇੱਥੋਂ ਪਰਚੇਸ ਕੀਤੀ ਸੀ ਜਿਸ ਦੇ ਵਿੱਚ ਪੀਪੀਐਫ ਇਹਨਾਂ ਨੇ ਬਾਹਰੋਂ ਕਰਵਾਇਆ ਤੇ ਇਹਨਾਂ ਵੱਲੋਂ ਕਿਹਾ ਗਿਆ ਕਿ ਡੇਢ ਲੱਖ ਤੋਂ ਉੱਪਰ ਦਾ ਮੇਰਾ ਪੀਪੀਐਫ ਦੇ ਉੱਤੇ ਖਰਚਾ ਪਿਆ ਸੀ, ਤੇ ਜੇ ਮੈਂ ਦੁਬਾਰਾ ਪੀਪੀਐਫ ਇਹ ਕਰਵਾ ਕੇ ਦਿੰਦੇ ਨੇ ਤਾਂ ਕਲਰ ਸੇਮ ਜਿਹੜਾ ਮੈਚ ਨਹੀਂ ਹੋਵੇਗਾ।
ਉਹ ਫੋਨ 'ਚ ਰਿਕਾਰਡਿੰਗ ਹੈਗੀ ਉਹਨਾਂ ਦੇ, ਸੁਣਾ ਦਿੰਦੇ ਆ।
ਤੇ ਗੱਲ ਕਰਨ ਕਰੀਏ ਜੇ ਅੰਦਰਲੀ, ਤੇ ਇਹ ਸਾਹਮਣੇ ਗੱਲ ਆਈ ਹੈ, ਇਹਨਾਂ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਜਿਹੜਾ ਗੱਡੀ ਅੰਦਰ ਹੀ ਠੁੱਕ ਜਾਂਦੀ ਹੈ, ਵਰਕਸ਼ਾਪ ਦੇ ਵਿੱਚ ਹੀ ਜਿਹੜਾ ਨੁਕਸਾਨ ਗੱਡੀ ਦਾ ਹੁੰਦਾ ਵੈ।
ਇਹਨਾਂ ਨੇ ਗੱਡੀ ਚੇਂਜ ਕਰ ਦੇਣੀ, ਮੇਰੀ ਗੱਲ ਸੁਣ, ਗੱਡੀ ਇੱਥੋਂ ਚੱਕ ਦੇਣੀ ਹੈ। ਇਹਨਾਂ ਕੋਲ ਬੜੇ
ਜਿਸ ਤੋਂ ਬਾਅਦ ਜਿਹੜਾ ਵਰਕਸ਼ਾਪ ਦੇ ਮੈਨੇਜਰ ਵੱਲੋਂ ਇਹ ਗੱਲ ਆਖੀ ਜਾਂਦੀ ਕਿ ਅਸੀਂ ਜਿਹੜਾ ਦਰਵਾਜ਼ੇ ਦਾ ਕਰਵਾ ਕੇ ਦੇ ਦਾਂਗੇ ਹੱਲ, ਤੁਹਾਨੂੰ ਪੀਪੀਐਫ ਦਰਵਾਜ਼ੇ ਦਾ ਕੱਲਾ ਕਰਵਾ ਕੇ ਦੇਵਾਂਗੇ।
ਮੇਰੀ ਕਿ ਇਹਨਾਂ ਦੀ
ਹੁਣ ਜਿਹੜਾ ਕਸਟਮਰ ਹੈ ਉਹ ਅੜਿਆ ਹੋਇਆ ਹੈ ਕਿ ਮੈਨੂੰ ਮੇਰੀ ਪੂਰੀ ਗੱਡੀ ਦਾ ਪੀਪੀਐਫ ਕਰਵਾ ਕੇ ਦੇਵੋ, ਜਾਂ ਤੋਂ ਜਾਂ ਤਾਂ ਮੈਨੂੰ ਦੋਵੇਂ ਜਿਹੜੇ ਪੀਪੀਐਫ ਜਿਹੜੇ ਕਰਵਾ ਕੇ ਦਵੋਗੇ ਕਲਰ ਮੈਚ ਹੋਣੇ ਚਾਹੀਦੇ। ਹੁਣ ਦੇਖਣਾ ਇਹ ਹੋਵੇਗਾ ਕਿ ਮੌਕੇ ਤੇ ਤਾਂ ਪੀਸੀਆਰ ਪਹੁੰਚ ਚੁੱਕੀ ਹੈ ਤੇ ਹੁਣ ਕੀ ਕਾਰਵਾਈ ਕੀਤੀ ਜਾਂਦੀ।
ਗੱਡੀ ਵਿੱਚ ਆਪਣੀ ਗੱਡੀ ਵਿੱਚ ਕਰ ਦਿੰਦਾ।
ਸਰ, ਮੌਕੇ ਤੇ ਪਹੁੰਚੇ ਹੋ, ਕੀ ਅਪਡੇਟ ਹੈ
ਅਪਡੇਟ ਇਹ ਆ ਵੀ ਗੱਡੀ ਸਵੇਰੇ ਉਹਨਾਂ ਨੇ ਦਿੱਤੀ ਸੀ ਇੱਥੇ ਸਰਵਿਸ ਕਰਨ ਵਾਸਤੇ, ਉਹ ਟਰਾਈ ਲੈਣ ਗਿਆ, ਉਹ ਤਾਕੀ ਲੱਗ ਗਈ ਆ। ਉਹ ਤਾਕੀ ਨੂੰ ਲੈ ਕੇ ਇਸ਼ੂ ਆ, ਫਿਰ ਐਸਐਸਓ ਸਾਹਿਬ ਨਾਲ ਗੱਲ ਹੋਈ, ਥਾਣੇ ਲਾ ਰਹੇ।
ਤੇ ਮੈਨੇਜਰ ਦਾ ਕੀ ਕਹਿਣਾ ਹੈ ਕੁਝ ਜਦ?
ਤੇ ਉਹ ਥਾਣੇ ਆਣ ਕੇ ਕਹਿੰਦੇ ਵੀ ਇੱਥੇ ਬਹਿ ਕੇ ਗੱਲ ਕਰਦੇ ਆ।
ਅੱਛਾ, ਠੀਕ ਹੈ ਸਰ।
ਹਾਂਜੀ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਸਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਮਹਿੰਦਰਾ ਮੋਟਰਸ ਤੋਂ ਗੱਲ ਕਰ ਰਹੇ ਹੋ ਸਰ?
ਕਿਹੜਾ ਚੈਨਲ ਹੈ ਤੁਹਾਡਾ?
ਹਾਂਜੀ ਸਰ।
ਹਾਂਜੀ, Kawaljit ਨਾਲ ਗੱਲ ਹੋ ਰਹੀ ਹੈ ਸਰ ਮੇਰੇ ਨਾਲ?
L I at night
ਹਾਂਜੀ, ਕਮਲਜੀਤ ਸਿੰਘ ਗੱਲ ਕਰ ਰਿਹਾ ਜੀ।
ਹਾਂਜੀ Sir, ਮੈਂ Ludhiana Live ਤੋਂ ਪੱਤਰਕਾਰ ਗੱਲ ਕਰ ਰਿਹਾ ਸਰ।
at live twenty.
ਇੱਕ
ਜੀ ਸਰ।
ਪਾਰਟੀ ਐਲੀਗੇਸ਼ਨ ਲਾ ਰਹੀ ਹੈ ਕਿ ਤੁਸੀਂ ਇਹਨਾਂ ਦੀ ਟਾਕੀ ਜਿਹੜੀ ਚੇਂਜ ਕਰ ਕੀਤੀ ਹੈ ਗੱਡੀ ਦੀ, ਉਹ ਕਿਸੇ ਹੋਰ ਗੱਡੀ ਦੀ ਟਾਕੀ ਲਾ ਕੇ ਦਿੱਤੀ ਹੈ ਤੇ ਪੀ ਪੀ ਐਫ ਵਗੈਰਾ ਦਾ ਕੋਈ ਰੌਲਾ ਹੈ। ਸਰ, ਦੱਸ ਸਕਦੇ ਹੋ ਕੀ ਇਹ ਮਾਮਲਾ ਪੂਰਾ?
ਹਾਂ, ਗੱਡੀ ਨੰਬਰ ਸਰ ਥੋੜ੍ਹਾ ਕਨਫਰਮ ਕਰ ਦੋਗੇ ਪਲੀਜ਼?
ਗੱਡੀ ਨੰਬਰ ਸਰ ਮੈਂ ਦੱਸ ਰਿਹਾ ਤੁਹਾਨੂੰ, ਗੱਡੀ number sir P V ten J K seven nine nine seven.
ਹਾਂਜੀ ਹਾਂਜੀ, ਠੀਕ ਆ ਸਰ, ਹੈ ਜੀ ਇਹ ਗੱਡੀ।
ਹਾਂ ਹਾਂਜੀ ਜੀ ਸਰ।
ਗੱਡੀ ਸਰ ਆਈ ਵਰਕਸ਼ਾਪ 'ਚ ਆਈ ਸੀ ਸਰ ਇਹ ਸਰਵਿਸ ਦੇ ਕੰਮ ਲਈ, ਅਤੇ ਡਿਊਰਿੰਗ ਵਰਕਸ਼ਾਪ ਮਤਲਬ ਦੇਖਿਆ ਕਿ ਗੱਡੀ ਕਿਤੇ ਡੈਮੇਜ ਹੋ ਗਈ ਹੈ।
ਹਾਂਜੀ ਹਾਂਜੀ ਹਾਂਜੀ।
ਡੈਮੇਜ ਹੋਣ ਤੋਂ ਬਾਅਦ ਅਸੀਂ ਇਹਨਾਂ ਨੂੰ ਡੈਂਟਿੰਗ ਪੈਂਟਿੰਗ ਲਈ ਔਫਰ ਕੀਤਾ ਸੀ ਸਰ ਨੂੰ ਕਿ ਸਰ ਤੁਹਾਨੂੰ ਡੈਂਟਿੰਗ ਪੈਂਟਿੰਗ ਕਰਵਾ ਕੇ ਦੇ ਦਾਂ।
ਅੱਛਾ, ਤੇ ਤੁ ਇਹਨਾਂ ਸਰ ਇਹਨਾਂ ਦਾ ਕਹਿਣਾ ਵੈ, ਐਲੀਗੇਸ਼ਨ ਇਹ ਲਾ ਰਹੇ ਨੇ ਕਿ ਗੱਡੀ ਜਿਹੜੀ ਹੈ ਵਰਕਸ਼ਾਪ ਦੇ ਅੰਦਰ ਇਹਦਾ ਠੋਕੀ ਗਈ ਹੈ ਕਿਤੇ ਤੇ ਤੁਹਾਡੇ ਵੱਲੋਂ ਜਿਹੜੀ ਹੈ ਫੁਟੇਜ ਵਗੈਰਾ ਨਹੀਂ ਦਿਖਾਈ ਗਈ ਤੇ ਗੱਲ ਵੀ ਨਹੀਂ ਮੰਨੀ ਜਾ ਰਹੀ ਸੀ ਕਿ ਵਰਕਸ਼ਾਪ ਦੇ ਅੰਦਰ ਹੋਇਆ।
ਸਰ ਨਹੀਂ ਨਹੀਂ ਸਰ, ਸਰ ਫੁਟੇਜ ਤਾਂ ਦੇਖਣ ਦੀ ਕੋਸ਼ਿਸ਼ ਕੀਤੀ ਬਟ ਕਿਸੇ ਵੀ ਕੈਮਰਾ ਐਂਗਲ ਤੋਂ ਮਿਲ ਨਹੀਂ ਪਾਇਆ, because ਸਾਡੇ ਜਿਹੜੀ ਬਿਲਡਿੰਗ ਆ ਉਹ ਲੈਫਟ ਸਾਈਡ ਟੁਵਾਰਡਸ ਆ, ਉਹਦੇ ਵਿੱਚ ਸਾਰੇ ਕੈਮਰੇ ਜਿਹੜੇ ਆ ਉਹ ਰਾਈਟ ਸਾਈਡ 'ਤੇ ਆ, ਤਾਂ ਗੱਡੀ ਦਾ ਰਾਈਟ ਸਾਈਡ ਆ ਰਿਹਾ ਸੀਗਾ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ, ਤਾਂ ਉਹਦੇ ਹਿਸਾਬ ਨਾਲ ਜਿਹੜੀ ਆਪਣੀ ਫੁਟੇਜ ਅਸੀਂ ਚੈੱਕ ਕੀਤੀ ਹੈ, ਈਵਨ ਦੋ ਕਸਟਮਰ ਦੇ ਸਾਹਮਣੇ ਵੈਸੇ ਕੈਮਰਾ ਖੰਗਾਲਣ ਦੀ ਕੋਸ਼ਿਸ਼ ਕੀਤੀ ਹੈ, ਬਟ ਉਹਦੇ 'ਚ ਕੈਮਰਾ ਦੇ ਵਿੱਚ ਸਾਨੂੰ ਕਿਤੋਂ ਮਿਲ ਨਹੀਂ ਪਾਇਆ, ਅਤੇ ਇਸ ਕਰਕੇ ਅਸੀਂ ਇਹਨਾਂ ਨੂੰ ਡੈਂਟਿੰਗ ਪੈਂਟਿੰਗ ਲਈ ਔਫਰ ਕਰ ਦਿੱਤਾ ਸੀਗਾ, ਚਲੋ ਅਸੀਂ ਡੈਂਟਿੰਗ ਪੈਂਟਿੰਗ ਤੁਹਾਡੀ ਗੱਡੀ ਦੀ ਕਰਵਾ ਦੇ ਰਹੇ ਹਾਂ ਜੀ।
ਹਾਂਜੀ ਓਕੇ ਜੀ।
ਬਟ ਉਹ ਪਹਿਲਾਂ ਤਾਂ ਕਹਿੰਦੇ ਜੀ ਕਿ ਪੀ ਪੀ ਐਫ ਦਾ ਕੀ ਕਰਾਂਗੇ। ਮੈਂਨੇ ਕਿਹਾ ਸਰ ਪੀ ਪੀ ਐਫ ਦਾ ਅਸੀਂ ਕੁਛ ਨਹੀਂ ਕਰ ਸਕਦੇ because ਇਹ ਤੁਸੀਂ ਬਾਹਰੋਂ ਕਰਵਾਈ ਹੋਈ ਹੈ। ਚਲੋ ਫਿਰ ਸਮ ਉਹ ਕਹਿੰਦੇ ਮੇਰੇ ਬ੍ਰਦਰ ਆਉਣਗੇ, ਉਹ ਤੁਹਾਡੇ ਨਾਲ ਗੱਲ ਕਰਨਗੇ।
ਹਾਂਜੀ
ਤਾਂ ਉਹਨਾਂ ਦੇ ਜਿਹੜੇ ਜੋ ਆਏ ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਜੀ ਕਿ ਮੈਨੂੰ ਕੰਪਨੀ ਤੋਂ ਦਰਵਾਜ਼ਾ ਜਿਹੜਾ ਨਵਾਂ ਮੰਗਵਾ ਕੇ ਦਿਓ ਜਿਹੜਾ ਪੇਂਟ ਕੀਤਾ ਹੋਇਆ।
ਓਕੇ ਜੀ
ਮੈਂ ਉਹਨਾਂ ਨੂੰ ਦੱਸਤਾ, ਮੈਂ ਕਿਹਾ ਸਰ ਜਿਹੜਾ ਜੋ ਦਰਵਾਜ਼ਾ ਸਾਨੂੰ ਨਵਾਂ ਸਪਲਾਈ ਹੁੰਦਾ ਉਹ ਬਿਨਾਂ ਪੇਂਟ ਤੋਂ ਹੁੰਦਾ, ਪੇਂਟ ਉਹਨੂੰ ਇੱਥੇ ਹੀ ਕਰਨਾ ਪੈਂਦਾ।
ਹਾਂਜੀ
ਉਹ ਕਹਿੰਦੇ ਜੀ ਕਿ ਮੈਨੂੰ ਓਰੀਜਨਲ ਪੇਂਟ ਹੀ ਚਾਹੀਦਾ।
ਓਕੇ।
ਹਾਂਜੀ, ਤਾਂ ਉਹਦੇ ਬਿਹਾਫ 'ਤੇ ਫਿਰ ਅਸੀਂ ਅਸੀਂ ਆਪਣੀ ਡੈਮੋ ਗੱਡੀ ਮੰਗਵਾਈ, ਡੈਮੋ ਗੱਡੀ ਨਾਲ ਦਰਵਾਜ਼ਾ ਚੇਂਜ ਕਰਕੇ ਅਸੀਂ ਇਹਨਾਂ ਨੂੰ ਦੇ ਦਿੱਤਾ।
ਹੁਣ ਫਿਰ ਜੀ ਹਾਂਜੀ ਤੇ ਜਿਹੜੀ ਹਾਂਜੀ
ਅਤੇ ਬਾਕੀ ਪੀ ਪੀ ਐਫ ਦੇ ਲਈ ਇਹਨਾਂ ਨੂੰ ਅਸੀਂ ਕਹਿ ਰਹੇ ਸੀ ਪੇਟੀ ਲਈ ਵੀ ਔਫਰ ਕਰ ਦਿੱਤਾ ਸੀਗਾ ਪਰ ਦਰਵਾਜ਼ੇ ਲਈ, ਬਟ ਇਹ ਕਹਿ ਰਹੇ ਸੀ ਕਿ ਅਗਰ ਮੈਚ ਨਾ ਹੋਇਆ ਤਾਂ ਪੂਰੀ ਗੱਡੀ ਦੀ ਪੀ ਪੀ ਐਫ ਕਰਵਾ ਕੇ ਦਿਓ ਤੁਸੀਂ।
ਹਾਂਜੀ
ਤਾਂ ਅਸੀਂ ਉਹਨਾਂ ਨੂੰ ਕਿਹਾ ਕਿ ਸੋਰੀ ਸਰ ਕਿ ਅਗਰ ਜਿਹੜਾ ਪਾਰਟ ਡੈਮੇਜ ਹੈ ਅਸੀਂ ਉਹਦੀ ਪੀ ਪੀ ਐਫ ਕਰਵਾਉਣ ਦੇ ਲਈ ਵਚਨਬੱਧ ਹਾਂ ਅਤੇ ਅਸੀਂ ਉਹ ਤੁਹਾਨੂੰ ਕਰਵਾ ਕੇ ਦੇਣ ਲਈ ਤਿਆਰ।
ਓਕੇ
ਚਲੋ ਉਸ ਤੋਂ ਬਾਅਦ ਫਿਰ ਇਹਨਾਂ ਦੀ ਗੱਡੀ ਹਾਂਜੀ ਕਰਵਾ ਕੇ ਦੇਣ ਲਈ ਹਾਂ ਬਿਲਕੁਲ ਤਿਆਰ ਹਾਂ ਜੀ, ਬਿਲਕੁਲ ਤਿਆਰ ਹਾਂ
ਓਕੇ, ਤੁਸੀਂ ਪੀ ਪੀ ਐਫ ਕਰਵਾ ਹਾਂਜੀ ਪੀ ਪੀ ਐਫ ਕਰਵਾਉਣ ਨੂੰ ਤੁ ਤੁਸੀਂ ਤਿਆਰ ਹੋ, ਠੀਕ ਹੈ। ਅਤੇ ਹੁਣ ਇਹਨਾਂ ਨੂੰ ਮੀਡੀਆ ਨੂੰ ਸੱਦਣਾ ਪਿਆ, ਕੀ ਕਾਰਨ ਬਣ ਗਿਆ ਸਰ? ਕਿਉਂਕਿ ਇਹਨਾਂ ਦਾ ਇੱਕ ਇੱਕ ਤੁਸੀਂ ਗੱਲ ਇੱਥੇ ਕਲੀਅਰ ਕੀਤੀ ਸਰ ਕਿ ਡੈਮੋ ਗੱਡੀ ਮੰਗਾਈ ਹੈ ਤੇ ਇਹਨਾਂ ਵੱਲੋਂ ਇਹ ਗੱਲ ਆਖੀ ਗਈ ਹੈ ਇੱਥੇ ਕਿ ਜਿਹੜੀ ਤੁਸੀਂ ਗੱਡੀ ਮੰਗਾਈ ਹੈ ਉਹ ਕਿਸੇ ਨੂੰ ਡਿਲੀਵਰੀ ਦੇਣੀ ਸੀ।
ਸਰ।
ਇਹ ਸਕੈਮ ਦੀ ਗੱਲ ਹੋ ਰਹੀ ਹੈ।
ਨਹੀਂ ਨਹੀਂ ਸਰ, ਡੈਮੋ ਵਹੀਕਲ ਹੈ ਜੀ, ਡੈਮੋ ਵਹੀਕਲ ਹੈ ਸਰ।
ਓ ਹਾਂਜੀ,
ਹਾਂਜੀ, ਡੈਮੋ ਵਹੀਕਲ ਹੈ।
Okay sir.
ਜੀ, ਪੀ ਪੀ ਐਫ ਕਰਵਾ ਕੇ ਦੇਣ ਲਈ ਤਿਆਰ ਹਾਂ।
ਤੇ
ਉਸ ਤੋਂ ਬਾਅਦ ਇਹਨਾਂ ਦਾ ਕੁਝ ਮੈਚਿੰਗ ਦਾ ਇਸ਼ੂ ਕਹਿ ਰਹੇ ਸੀਗੇ।
ਹਾਂਜੀ ਹਾਂਜੀ।
ਉਹ ਮੈਚਿੰਗ ਵਾਲਾ ਵੀ ਅਸੀਂ ਇਹਨਾਂ ਨੂੰ ਪਹਿਲਾਂ ਤਾਂ ਕਿਹਾ ਸੀ ਕਿ ਸਰ ਮੈਚਿੰਗ ਹੋ ਜਾਏਗੀ, ਅਸੀਂ ਆਪਣੇ ਵੱਲੋਂ ਬੈਸਟ ਕਰਕੇ ਦਿਆਂਗੇ, ਬਟ ਇਹ ਕਹਿ ਰਹੇ ਸੀਗੇ ਕਿ ਨਹੀਂ, ਬਟ ਚਲੋ ਕੁਛ ਕਹਾ ਸੁਣੀ ਹੋਈ, ਕਹਾ ਸੁਣੀ ਹੋ ਕੇ ਥੋੜ੍ਹਾ ਸਰ ਨਾਰਾਜ਼ ਵੀ ਹੋ ਗਏ।
ਹਾਂਜੀ।
ਫਿਰ ਉਸ ਤੋਂ ਬਾਅਦ ਮੈਂ ਇਹਨਾਂ ਨੂੰ ਕਿਹਾ ਵੀ ਹੈ ਕਿ ਮੈਂ ਕਿਹਾ ਸਰ ਚਲੋ ਕੋਈ ਗੱਲ ਨਹੀਂ, ਅਸੀਂ ਉਹਦੇ ਲਈ ਵੀ ਗੱਲ ਕਰ ਲੈਂਦੇ ਹਾਂ, ਤੁਸੀਂ ਸਾਨੂੰ ਬਿੱਲ ਦੇ ਦਿਓ ਜਿਹੜਾ ਤੁਸੀਂ ਪੀ ਪੀ ਐਫ ਜਿੱਥੋਂ ਤੁਸੀਂ ਕਰਾਈ ਹੈ, ਅਸੀਂ ਆਪਾਂ ਅੱਗੇ ਮੈਨੇਜਮੈਂਟ ਦੇ ਵਿੱਚ ਪਾ ਕੇ ਇਹਨੂੰ ਦੇਖ ਲੈਂਦੇ ਹਾਂ ਜੋ ਅਸੀਂ ਬੈਸਟ ਕਰ ਸਕਦੇ ਹਾਂ।
ਓਕੇ। ਓਕੇ।
ਬਟ ਉਸ ਤੋਂ ਪਹਿਲਾਂ ਹੀ ਮਤਲਬ ਥੋੜ੍ਹਾ ਹਾਈਪਰ ਹੋ ਚੁੱਕੇ ਸੀਗੇ।
ਓਕੇ।
ਫਿਰ then ਇਹਨਾਂ ਨੇ ਪ੍ਰੈਸ ਨੂੰ ਕਾਲ ਕੀਤੀ ਹੈ ਔਰ ਸ਼ਾਇਦ ਪੁਲਿਸ ਨੂੰ ਵੀ ਕਾਲ ਕੀਤੀ ਹੋਊਗੀ।
ਹਾਂਜੀ। ਓਕੇ ਜੀ। ਹੁਣ ਸਰ ਤੁਹਾਡੇ ਵੱਲੋਂ ਬਸ ਆਹੀ ਗੱਲ ਆਖੀ ਜਾ ਰਹੀ ਕਿ ਪੀ ਪੀ ਐਫ ਤੁਸੀਂ ਕਰਵਾਉਣ ਕੇ ਦੇਣ ਨੂੰ ਤਿਆਰ ਹੋ?
ਜੀ ਹਾਂਜੀ, ਬਿਲਕੁਲ ਤਿਆਰ ਹਾਂ ਜੀ। ਅਸੀਂ ਮਨਾ ਅਸੀਂ ਮਨਾ ਅਸੀਂ ਇਹਨਾਂ ਦਿਨ ਵੇਲੇ ਵੀ ਨਹੀਂ ਕੀਤਾ ਸੀਗਾ, ਸ਼ਾਮ ਵੇਲੇ ਵੀ ਨਹੀਂ ਕੀਤਾ, ਸਿਰਫ ਮੈਚਿੰਗ ਦਾ ਹੀ ਇਹ ਕਹਿ ਰਹੇ ਸੀਗੇ, ਜਿਹੜੀ ਕਿ ਮੈਚਿੰਗ ਹੈ, ਅਸੀਂ ਮੈਚਿੰਗ ਦੇ ਵਿੱਚ ਅਸੀਂ ਇੰਨਾ ਜ਼ਿਆਦਾ ਮਤਲਬ ਸ਼ੋਰ ਨਹੀਂ ਸੀਗੇ, ਪਰ ਫਿਰ ਵੀ ਅਸੀਂ ਇਹਨਾਂ ਤੋਂ ਡਿਮਾਂਡ ਕਰ ਲਿਆ ਸੀਗਾ ਕਿ ਤੁਸੀਂ ਸਾਨੂੰ ਬਿੱਲ ਦੇ ਦਿਓ, ਅਸੀਂ ਬਿੱਲ ਦੇ ਹਿਸਾਬ ਨਾਲ ਅਸੀਂ ਦੇਖ ਲਾਂਗੇ।
ਓਕੇ ਜੇ। ਹਾਂਜੀ। ਹਾਂਜੀ। ਓਕੇ ਜੀ, thank you so much sir.
Okay ਜੀ।
Okay.